ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਲੌਗ ਬਣਾਉਣ ਲੱਗੇ ਸੀਗੇ ਵੀ ਇੱਥੇ ਵਿਆਹ ਤੇ ਆਏ ਸੀਗੇ ਤੇ ਬਾਕੀ ਆਪਣੇ ਨਾਲ ਦੇ ਬੰਦੇ ਵੀ ਆਏ ਹੋਏ ਆ, ਉਹਨਾਂ ਨੂੰ ਵੀ ਆਪਾਂ ਮਿਲਾਉਂਦੇ ਆ ਬਲੌਗ ਦੇ ਵਿੱਚ ਤੇ ਬਾਕੀ ਜੁੜੇ ਰਹੋ ਤੇ ਤੁਹਾਨੂੰ ਵਿਆਹ ਕੈਨੇਡਾ ਦਾ ਇੰਜੋਏ ਕਰਾਉਂਦੇ ਆ। ਸਾਹਿਬ ਪਹੁੰਚ ਗਏ ਅੰਟਾਰੀਓ ਖਾਲਸਾ ਦਰਬਾਰ, ਜਿੱਥੇ ਆਨੰਦ ਕਾਰਜ ਆ। ਬਾਕੀ ਧੁੱਪ ਨਿਕਲੀ ਹੋਈ ਆ, ਗੁਰਦੁਆਰਾ ਸਾਹਿਬ ਵੱਡਾ ਵਾ ਤੇ ਪੂਰੀ ਪਾਰਕਿੰਗ ਭਰੀ ਹੋਈ ਆ। ਹਾਂਜੀ ਬਾਜੀ ਜੀ, ਸੁਣਾਓ ਕੁਛ, ਕੀ ਗੱਲ ਜੱਗਦੇ ਵਾਲਾ ਵਾ? ਹੋਰ ਬੱਬਲ ਜੀ?
ਬਾਜੀ ਨੇ ਜੱਫਾ ਲਾਦਾ ਤੈਨੂੰ।
ਅੱਛਾ, ਕੀ ਗੱਲ ਹੂੰ, ਕੀ ਗੱਲ ਘਰ ਵਾਲੇ ਕੱਪੜਿਆਂ 'ਚ ਹੀ ਆ ਗਏ?
ਤੈਨੂੰ ਤੂੰ ਆਉਣਾ ਨਹੀਂਗਾ ਇੱਥੇ। ਠੀਕ ਆ। ਘਰ ਵਾਲੇ ਮੈਨੂੰ ਕਿਹੜਾ, ਮੇਰੇ ਤੋਂ ਬਿਨਾਂ ਵਿਆਹ ਨਹੀਂ ਹੋਣਾ ਦਾ ਘਰ ਵਾਲੇ ਕੱਪੜੇ ਦੇ ਵੀ।
ਅੱਛਾ ਠੀਕ ਠੀਕ ਆ, ਠੀਕ ਆ।
ਬਾਜੀ ਗੱਲਾਂ ਦੇਖੀ ਕੀ ਕਰਦਾ ਇਹ।
ਕੀ ਗੱਲ ਆ, ਬੰਦਾ ਪਛਾਣ 'ਚ ਹੀ ਨਹੀਂ ਆਉਂਦਾ। ਹੂੰ, ਬੰਦੇ ਪਛਾਣ 'ਚ ਹੀ ਨਹੀਂ ਆਉਂਦੇ।
ਓਏ ਓਏ, ਖੁਸ਼
ਕਿਵੇਂ ਆ?
ਜੀ।
ਕਰਦਾ ਕਿੱਦਾਂ?
ਠੀਕ ਆ, ਠੀਕ ਆ।
ਵਲੌਗ ਪਾ ਦੀ।
ਪਾਤਾ ਬਲੌਗ ਦਾ ਉਹਨੇ, ਇਹ ਵੀ ਉਹੀ ਰੁਮਾਲ ਅੰਦਰੋਂ ਲੈ ਲਈ ਯਾਰ, ਰੁਮਾਲ ਬਲੌਗ ਦਾ ਪਾ ਵੀ ਦਿੱਤਾ।
ਠੀਕ ਹੋ ਤੁਸੀਂ?
ਹੂੰ, ਹੋਰ ਬਾਕੀ ਤੀਜਾ ਬੰਦਾ ਕਿੱਧਰ ਰਹਿ ਗਿਆ?
ਕਹਿੰਦਾ ਬਾਜੀ ਤੁਸੀਂ ਭੈਣ ਦੇ ਬੂਟ ਤੇ ਦੇਖ ਆਟੇ ਦੇ।
ਤੀਜਾ ਉਹ ਖੜਾ ਪਰਲੇ ਪਾਸੇ।
ਤੀਜਾ ਬੰਦਾ ਆ ਰਿਹਾ।
ਠੀਕ ਮਾੜਾ ਜਿਹਾ।
ਭਾਲੂ ਦਾੜੀ ਨਹੀਂ ਕੋਈ
ਓਕੇ।
ਇੱਧਰ ਦੇਖ ਲਓ।
ਉਹ ਭਾਲੂ, ਉਹ ਗੱਡੀ 'ਚ ਫੋਨ, ਰੁਮਾਲ ਵਾਵਾ ਕੁਛ ਪਿਆ, ਪਤਾ ਨਹੀਂ ਕਿਹਦਾ ਉਹ।
ਕਿਹਦਾ? ਮੇਰਾ ਹੀ ਪਿਆ।
ਆਹੋ, ਚਾਹੀਦਾ ਨਹੀਂਗਾ ਨਾਲੇ।
ਉਹ ਤੇਰੇ ਨਾਲ ਹੀ ਆ।
ਤੀਜਾ। ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਤੇ ਆਪਾਂ ਨੂੰ ਅਮੋਲਕ ਮਿਲਿਆ।
ਬੜੇ ਚਿਰਾਂ ਬਾਅਦ ਕਹਿਣ ਸਕੂਲ ਦੇ ਆੜੀ ਇਕੱਠੇ ਹੋਏ ਅੱਜ।
ਹਾਂ, ਪਰ ਹਾਂ, ਸਕੂਲ ਦੇ ਆਣੀ ਇਕੱਠੇ ਹੋਏ ਆ।
ਇਹੀ ਜ਼ਿਆਦਾ।
ਹਾਂ, ਇਹ ਤਾਂ ਹੈਗਾ।
ਪੂਰੀ ਵਾਲੇ ਬਣਾ।
ਉਹਦੀ ਮੁੱਕ ਜਾਣੀ ਆ ਭੈਣ।
ਜੀ ਬਾਈ, ਕਿਵੇਂ ਲੱਗਿਆ ਫਿਰ?
ਵਧੀਆ ਜੀ, ਠੀਕ ਹੈ, ਬਹੁਤ ਲੱਗਿਆ ਵਧੀਆ। ਆ ਜਿਹੜੀ ਤੁਸੀਂ ਜੁੱਤੀ ਪਾਈ ਆ, ਬੜੀ ਵਧੀਆ ਲੱਗੀ ਆ।
ਠੀਕ ਆ, ਠੀਕ ਆ, ਠੀਕ ਆ।
ਨਹੀਂ ਨਹੀਂ ਆਉਣ ਲੱਗਿਆ ਇਹਨੂੰ।
ਉਹ ਯਾਰ ਸਾਡੇ ਕੋਲ
ਹਾਂਜੀ ਏਮਨ ਜੀ,
ਇਹਨੇ ਕਿਹੜਾ ਦੱਸਿਆ ਮੈਨੂੰ?
ਸਾ- ਸਾਡੇ ਕੋਲ ਬੰਦਾ ਸੀਗਾ, ਪਰ ਉਹਨੇ ਜਹਾਜ਼ ਚੜ੍ਹਨ ਤੋਂ ਪਹਿਲਾਂ ਇਹਨੂੰ ਦੱਸਤਾ, ਉਤਰਨ ਲੱਗੇ ਮੈਨੂੰ ਮੁੱਕਰ ਗਿਆ।
ਬੰਦੇ ਖੜੇ ਸੀਗੇ, ਵਿਆਹ ਤੇ ਆਏ ਸੀਗੇ। ਆ ਬੰਦਾ ਆਇਆ ਕੈਲਗਰੀ ਤੋਂ ਆਇਆ।
ਆ ਬਾਜੀ ਇੱਧਰ ਕਰ।
ਭੁੱਲਰ ਜੀ, ਦੱਸੋ ਆਪਦੇ ਬਾਰੇ
ਸ਼ੁਰੂ ਤੋਂ ਬਣਾ, ਮੈਂ ਵਿੱਚ ਬੋਲ ਪਿਆ ਉਹ ਤੋਂ ਸ਼ੁਰੂ।
ਜੀ। ਆਪਾਂ ਨਾਲ ਦੇ ਬੰਦੇ ਮਿਲੇ ਸੀਗੇ ਜਿਹੜੇ ਸਕੂਲ 'ਚ ਪੜ੍ਹਦੇ ਸੀਗੇ। ਆ ਏਮਨ ਆ, ਜਸਕਰਨ ਆ, ਆ ਭਾਲੂ ਜੀ ਆ, ਆ ਬਾਜੀ ਜੀ ਆ, ਆ ਭੁੱਲਰ ਜੀ ਆ।
ਭਲਵਾਨ ਜੀ ਵੀ ਦਿਖਾ ਦਿਓ ਆਪਦੇ ਵੱਲ ਕਰਕੇ ਕੈਮਰਾ।
ਓਏ ਇਹ ਘੁੰਮਦਾ ਨਹੀਂ, ਐਪਲ ਘੁੰਮਦਾ ਨਹੀਂ ਹੈਗਾ, ਐਪਲ ਐਪਲ ਘੁੰਮਦਾ ਨਹੀਂ।
ਹੈ।
ਮੈਂ ਫੜ ਕੇ ਘੁਮਾ।
ਜੇ ਆਪਣਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਸਬਸਕ੍ਰਾਈਬ ਕਰ ਦਿਓ। ਆਈਂ ਤੁਹਾਨੂੰ ਆਪਾਂ ਮਿਲਦੇ ਰਵਾਂਗੇ। ਧੰਨਵਾਦ।